ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ।
ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ।
ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ।
ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ।
ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਕ੍ਰਾਈਸਟਚਰਚ ਦੇ ਹਾਇਟਾ ਕਮਿਊਨਿਟੀ ਕੈਂਪਸ ਦੇ ਵਿੱਚ ਅੱਜ ਸਕੂਲ ਲੰਚ ਪ੍ਰੋਗਰਾਮ ਵਿਚਾਲੇ ਸੜੀ ਗਲੀ ਅਤੇ ਉੱਲੀ ਲੱਗੀ ਖੁਰਾਕ ਮਿਲਣ ਤੋਂ ਬਾਅਦ ਹੜਕੰਪ ਮਚ ਗਿਆ। ਸਕੂਲ ਦੀ ਪ੍ਰਿੰਸੀਪਲ ਪੈਗੀ ਬਰੋਜ਼ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਮਿਲੇ ਖਾਣੇ ਦੇ ਵਿੱਚੋਂ ਕੁਝ ਬੱਚਿਆਂ ਨੇ ਖਾਣਾ ਸ਼ੁਰੂ ਵੀ ਕਰ ਦਿੱਤਾ ਸੀ, ਜਦ ਇੱਕ ਅਧਿਆਪਕ ਨੇ ਦੇਖਿਆ ਕਿ ਖਾਣਾ ਬਿਲਕੁਲ ਸੜਿਆ ਹੋਇਆ ਹੈ, ਬਦਬੂਦਾਰ ਹੈ ਤੇ ਉੱਲੀ ਲੱਗਿਆ ਹੋਇਆ ਸੀ। ਪ੍ਰਿੰਸੀਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਡੱਬਾ ਖੋਲ੍ਹਿਆ ਗਿਆ ਤਾਂ ਅੰਦਰੋਂ ਬਿਲਕੁਲ ਬੇਹਾ, ਬਦਬੂਦਾਰ, ਉੱਲੀ ਨਾਲ ਭਰਿਆ ਮਿੰਸ ਨਿਕਲਿਆ। ਕੁਝ ਬੱਚਿਆਂ ਨੇ ਉਹ ਖਾਣਾ ਖਾ ਵੀ ਲਿਆ ਸੀ। ਖਾਣਾ ਮਿੰਸ, ਆਲੂ ਅਤੇ ਸਬਜ਼ੀਆਂ ਦਾ ਸਪੋਜ਼ਡ ਹੌਟ ਮੀਲ ਸੀ, ਪਰ ਬਿਲਕੁਲ ਸੜਿਆ ਹੋਇਆ ਸੀ। ਹੋਰ ਡੱਬੇ ਖੋਲ੍ਹ ਕੇ ਦੇਖੇ ਗਏ ਤਾਂ ਉਹ ਵੀ ਖਾਣ ਯੋਗ ਨਹੀਂ ਸਨ। ਸਕੂਲ ਨੂੰ ਸ਼ੱਕ ਹੈ ਕਿ ਕੈਂਪਸ ਗਰੁੱਪ ਦੀਆਂ ਇਹ ਮੀਲਾਂ ਪਹਿਲਾਂ ਵਾਪਸ ਕੀਤੀਆਂ ਗਈਆਂ ਸਨ ਤੇ ਫਿਰ ਉਹਨਾਂ ਨੂੰ ਫਿਰ ਤੋਂ ਹੀਟ ਕਰਕੇ ਵਾਪਸ ਭੇਜ ਦਿੱਤਾ ਗਿਆ। ਕੈਂਪਸ ਗਰੁੱਪ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ, ਪਰ ਅਜੇ ਤੱਕ ਕਿਸੇ ਵਿਦਿਆਰਥੀ ਦੇ ਬਿਮਾਰ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪਰ ਸਕੂਲ ਨੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਫੂਡ ਪੋਇਜ਼ਨਿੰਗ ਦੇ ਜੇਕਰ ਲੱਛਣ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਉਲਟੀ, ਦਸਤ, ਪੇਟ ਦਰਦ, ਬੁਖਾਰ, ਸਿਰ ਦਰਦ, ਜੇ ਖੂਨ ਵਾਲੇ ਦਸਤ ਜਾਂ ਤਾਪਮਾਨ 38 ਡਿਗਰੀ ਸੈਲਸੀਅਸ ਤੋਂ ਵੱਧ ਜਾਂ ਉਲਟੀਆਂ ਬਹੁਤ ਜ਼ਿਆਦਾ ਹੋਣ ਤਾਂ ਤੁਰੰਤ ਡਾਕਟਰੀ ਸਲਾਹ ਲਓ। ਸਕੂਲ ਨੇ ਮਾਰਚ ਦੇ ਵਿੱਚ ਹੀ ਮੰਗ ਕੀਤੀ ਸੀ ਕਿ ਉਹ ਆਪਣੇ ਖਾਣੇ ਨੂੰ ਆਪ ਬਣਾਉਣਾ ਚਾਹੁੰਦੇ ਹਨ, ਪਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪ੍ਰਿੰਸੀਪਲ ਨੇ ਕਿਹਾ ਹੈ ਕਿ ਸਭ ਤੋਂ ਡਰਾਉਣਾ ਉਦਾਹਰਣ ਹੈ ਫੂਡ ਸਿਕਿਉਰਿਟੀ ਦੀ ਨਾਕਾਮੀ ਦਾ। ਹੁਣ ਤੋਂ ਹਰ ਲੰਚ ਬਾਕਸ ਬੱਚਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਅਧਿਆਪਕ ਚੈੱਕ ਕਰੇਗਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਐਮਪੀਆਈ ਦੇ ਨਾਲ ਮਿਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸੇ ਹੋਰ ਸਕੂਲ ਤੋਂ ਅਜਿਹੀ ਕੋਈ ਸਮੱਸਿਆ ਦੀ ਰਿਪੋਰਟ ਅਜੇ ਸਾਹਮਣੇ ਨਹੀਂ ਆਈ ਹੈ। ਕੈਂਪਸ ਗਰੁੱਪ ਨੇ ਕਿਹਾ ਹੈ ਕਿ ਸਾਡੀ ਫੂਡ ਸੇਫਟੀ ਅਤੇ ਕੁਆਲਿਟੀ ਸਭ ਤੋਂ ਵੱਡੀ ਤਰਜੀਹ ਹੈ। ਖੁਸ਼ਕਿਸਮਤੀ ਨਾਲ ਅਜੇ ਤੱਕ ਕੋਈ ਬੱਚਾ ਬਿਮਾਰ ਨਹੀਂ ਹੋਇਆ ਹੈ, ਪਰ ਜਾਂਚ ਜਾਰੀ ਹੈ। ਕੈਂਪਸ ਗਰੁੱਪ ਅਤੇ ਮੰਤਰੀ ਮੰਡਲ ਤੋਂ ਸਪਸ਼ਟੀਕਰਨ ਦੀ ਉਡੀਕ ਕੀਤੀ ਜਾ ਰਹੀ ਹੈ।